Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਪੁਲਿਸ ਵੱਲੋਂ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ ਬਠਿੰਡਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਫਲੈਗ ਮਾਰਚ ਕੀਤਾ ਗਿਆ। ਇਹ flag march railway station, bus stand Bathinda, ਫੌ- ਹਨੂੰਮਾਨ ਚੌਕ ਤੋਂ ਹੁੰਦਾ ਹੋਇਆ ਫਾਇਰ ਬ੍ਰਿਗੇਡ ਕੀਤੇ ਵਿਖੇ ਸਮ- ਸਮਾਪਤ ਹੋਇਆ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
ਪੰਦਰਾਂ ਅਗਸਤ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਵੱਲੋਂ ਅ, ਬਠਿੰਡਾ ਸ਼ਹਿਰ ਦੇ ਸੈਂਸਿਟਿਵ ਏਰੀਆਜ਼ 'ਚ DIG ਬਠਿੰਡਾ ਰੇਂਜ ਦੀ ਸੁਪਰਵਿਜ਼ਨ ਤਹਿਤ ਅੱਜ ਸਵੇਰੇ ਫਲੈਗ ਮਾਰਚ ਕੱਢਿਆ ਗਿਆ। ਇਹਦੇ 'ਚ ਮੇਰੇ ਨਾਲ ਦੋ ਐਸਪੀ, ਚਾਰ ਪੰਜ ਡੀਐਸਪੀ ਔਰ ਕਾਫੀ ਸਾਰੇ ਸਾਡੇ ਐਸਐਚਓਜ਼ ਵੀ ਨਾਲ ਹੈਗੇ, ਜਿਹੜੇ ਤੁਸੀਂ ਪਿੱਛੇ ਦੇਖ ਰਹੇ ਹੋ। ਇਹ ਇੱਕ ਅ, ਜਦੋਂ ਵੀ ਕੋਈ ਇੰਪੋਰਟੈਂਟ ਇਵੈਂਟ ਹੁੰਦਾ ਹੈ ਕੰਟਰੀ 'ਚ, ਸਪੈਸ਼ਲੀ ਪੰਦਰਾਂ ਅਗਸਤ ਤੇ ਛੱਬੀ ਜਨਵਰੀ, ਤਾਂ ਸਾ- ਪੁਲਿਸ ਵੱਲੋਂ ਵੱਖ-ਵੱਖ ਕੌਨਫੀਡੈਂਸ ਬਿਲਡਿੰਗ ਮੈਜਰਸ ਕੱਢੇ ਜਾਂਦੇ ਆ, ਜਿਵੇਂ ਫਲੈਗ ਮਾਰਚ ਹੋ ਗਿਆ ਜਾਂ ਨਾਕਾਬੰਦੀ ਜਾਂ ਚੈਕਿੰਗ ਆਪਰੇਸ਼ਨਸ। ਉਹਦੇ ਤਹਿਤ ਹੀ ਅੱਜ ਅਸੀਂ ਬਠਿੰਡਾ 'ਚ ਫਲੈਗ ਮਾਰਚ ਕੱਢਿਆ।
ਕਿੰਨੇ ਪੁਲਿਸ ਜਵਾਨ ਸੀ ਮੌਜੂਦ ਮੈਮ?
ਇਸ ਟਾਈਮ ਪਹਿਲਾਂ ਸਾਡੀ ਰਿਹਰਸਲ ਸੀ, ਉਸ ਤੋਂ ਬਾਅਦ ਜਿੰਨੇ ਵੀ ਆਫੀਸਰਸ ਦੀ ਡਿਊਟੀ ਲੱਗੀ ਆ, ਉਹ ਐਸਐਚਓਜ਼ ਆਫੀਸਰ, ਸਾਡੇ ਪੀਐਸਓ, ਕਿਊਆਰਟੀ ਟੀਮਸ, ਉਹ ਸਾਰੇ ਸਾਡੇ ਨਾਲ ਹੈ ਔਰ ਸ਼ਾਮ ਨੂੰ ਵੀ ਅਸੀਂ ਵੱਖ-ਵੱਖ ਕੋਈ ਨਾ ਕੋਈ ਨਾਕਾਬੰਦੀ ਕਰਦੇ ਰਵਾਂਗੇ, because ਪੰਦਰਾਂ ਅਗਸਤ ਬਹੁਤ ਇੰਪੋਰਟੈਂਟ ਇਵੈਂਟ ਹੁੰਦਾ।
ਮੈਮ, ਕੋਈ
ਹਾਂਜੀ, ਰਾਤ ਨੂੰ ਵੀ ਕੀਤਾ ਸੀ, ਹੁਣ ਵੀ ਅਸੀਂ ਇੱਕ ਰਾਊਂਡ ਲਾ ਕੇ ਆਏ ਹਾਂ ਤੇ ਥੋੜੀ ਦੇਰ ਬਾਅਦ ਅਸੀਂ ਹੋਰ ਵੀ ਬਠਿੰਡਾ ਦੇ ਵੱਖ-ਵੱਖ ਰੇਲਵੇ ਸਟੇਸ਼ਨ 'ਤੇ ਚੈਕਿੰਗ
ਇਹ ਇਹ
ਇੱਕ ਡੀਜੀ ਡੀਜੀਪੀ ਸਾਹਿਬ ਆਏ ਸੀ, ਕੋਈ ਸਪੈਸ਼ਲ ਪ੍ਰੋਗਰਾਮ ਸੀ ਕਿ ਪੰਦਰਾਂ ਅਗਸਤ ਨੂੰ ਲੈ ਕੇ ਆਏ?
ਕਰਾਂਗੇ। ਡੀਜੀਪੀ ਸਰ ਜੀ ਪੂਰੇ ਪੰਜਾਬ 'ਚ ਸਾਰੇ ਰੇਂਜਸ ਦੀ ਉਹਨਾਂ ਨੇ ਪਿਛਲੇ ਦੋ ਦਿਨਾਂ 'ਚ ਮੀਟਿੰਗਸ ਕੀਤੀਆਂ। ਕੱਲ ਉਹਨਾਂ ਦੀ ਪਹਿਲਾਂ ਫਿਰੋਜ਼ਪੁਰ, ਫਰੀਦਕੋਟ ਰੇਂਜ ਸੀਗੀ, ਫਿਰ ਬਠਿੰਡਾ ਰੇਂਜ, ਉਸ ਤੋਂ ਬਾਅਦ ਪਟਿਆਲਾ ਰੇਂਜ। ਇਸੇ ਤਰ੍ਹਾਂ ਪਿਛਲੇ ਅ, ਦੋ ਦਿਨ ਪਹਿਲਾਂ ਵੀ। ਸੋ ਅ, ਇਹ ਵੀ ਉਹਨਾਂ ਦਾ ਵੀ ਫਿਫਟੀਨਥ ਅਗਸਤ ਦੇ ਮੱਦੇਨਜ਼ਰ ਸਾਰੇ ਐਸਐਚਓ ਲੈਵਲ ਤੱਕ ਬਰੀਫਿੰਗ ਕੀਤੀ ਗਈ, ਜਿਹੜੇ ਵੀ ਸਿਕਿਉਰਿਟੀ ਦੇ ਪੁਆਇੰਟਸ ਹੁੰਦੇ ਆ ਜਾਂ ਆਰਗੇਨਾਈਜ਼ਡ ਕ੍ਰਾਈਮ ਜਾਂ ਡਰੱਗਸ ਦੇ ਰਿਲੇਟਡ, ਉਹਦੀ ਅ, ਆਪਣੀ ਇੰਸਟਰਕਸ਼ਨਸ ਦੇਣ ਤੇ ਗਰਾਊਂਡ ਦੀ ਫੀਡਬੈਕ ਲੈਣ ਦੀ ਉਹਨਾਂ ਦੀ ਕੱਲ ਮੀਟਿੰਗ ਸੀਗੀ।
ਪੰਦਰਾਂ ਅਗਸਤ ਨੂੰ ਲੈ ਕੇ ਕਿਸ ਤਰੀਕੇ ਦੀ ਖਾਸ ਜਿਹੜੀਆਂ ਹਦਾਇਤਾਂ ਨੇ ਅ, ਪੁਲਿਸ ਦੇ ਵੱਲੋਂ ਆਪਣੇ ਮੁਲਾਜ਼ਮਾਂ ਨੂੰ, ਔਰ ਕੁਝ ਸੈਂਸਿਟਿਵ ਇਲਾਕੇ ਕਿਹੜੇ-ਕਿਹੜੇ ਨੇ ਜਿੱਥੇ ਸਪੈਸ਼ਲ ਨਾਕਾਬੰਦੀ ਜਿਹੜੀ ਕੀਤੀ ਹੈ?
ਜੀ, ਸੈਂਸਿਟਿਵ ਇਲਾਕੇ ਇਸ ਤਰ੍ਹਾਂ ਮੈਂ ਓਪਨਲੀ ਨਹੀਂ ਦੱਸਦੀ ਹੁੰਦੀ because security aspect ਹੁੰਦਾ, ਬਟ ਜੋ ਵੀ ਸਾਡੇ ਅਕੋਰਡਿੰਗ ਜ਼ਿਲ੍ਹੇ ਦੇ ਸੰਵੇਦਨਸ਼ੀਲ ਏਰੀਆਜ਼ ਹੈ, ਉੱਥੇ ਅਸੀਂ ਆਪਣੀ ਪੁਲਿਸ ਅ, ਦੀ ਪ੍ਰੈਜ਼ੈਂਸ ਸ਼ੋ ਕਰ ਰਹੇ ਔਰ ਅਸੀਂ ਵੱਖ-ਵੱਖ ਸਿਕਿਉਰਿਟੀ ਦੇ ਪ੍ਰੋਗਰਾਮ ਵੀ ਕੱਢ ਰਹੇ, ਸੋ that ਕੋਈ ਵੀ ਮਾੜੇ ਅਨਸਰ ਕੋਈ ਪ੍ਰੋਗਰਾਮ ਸਪੋਇਲ ਨਾ ਕਰਨ।
ਪੰਦਰਾਂ ਅਗਸਤ ਤੇ ਜਿਹੜਾ ਫੰਕਸ਼ਨ ਸੀਗਾ, ਉਹਦੀ ਰਿਹਰਸਲ ਜਿਹੜੀ ਹੈਗੀ ਜ਼ਿਲ੍ਹਾ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਕਰਵਾਈ ਗਈ ਅਤੇ ਉਸ ਦੇ ਨਾਲ ਹੀ ਇੱਕ ਫਲੈਗ ਮਾਰਚ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਵੱਲੋਂ ਕੱਢਿਆ ਜਾ ਰਿਹਾ। ਉਸ ਦੇ ਤਹਿਤ ਹੀ ਜਿਹੜਾ ਕੱਲ੍ਹ ਰਾਤੀ ਜਿਵੇਂ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਚੈਕਿੰਗ ਕਰਵਾਈ ਸੀ, ਹੁਣ ਵੀ ਜਿਹੜਾ ਹੈਗਾ ਇੱਕ ਸਪੈਸ਼ਲ ਚੈਕਿੰਗ ਜਿਹੜੀ ਹੈਗੀ ਬਠਿੰਡਾ ਰੇਲਵੇ ਸਟੇਸ਼ਨ ਤੇ ਕਰਵਾਈ ਜਾ ਰਹੀ ਹੈ। ਪੰਦਰਾਂ ਅਗਸਤ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਡੇ ਵੱਲੋਂ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ, ਉਹਨਾਂ ਦੇ ਮੱਦੇਨਜ਼ਰ ਇਹ ਇੱਕ ਥੋੜ੍ਹੀ ਜਿਹੀ ਨਾਰਮਲ ਇੰਸਪੈਕਸ਼ਨ ਮੇਰੇ ਵੱਲੋਂ ਕੀਤੀ ਗਈ, ਜਿਹਦੇ 'ਚ ਜ਼ਿਲ੍ਹਾ ਪੁਲਿਸ ਦੀ ਜਿਹੜੀ ਹੈਗੀ ਕਾਰਵਾਈ ਹੈ ਉਸ ਨੂੰ ਜਿਹੜਾ ਹੈਗਾ ਮੇਰੇ ਵੱਲੋਂ ਵੇਖਿਆ ਗਿਆ। ਅਤੇ ਪੁਲਿਸ ਜਿਹੜੀ ਹੈਗੀ, ਮੈਂ ਦੱਸਣਾ ਚਾਹੂੰਗਾ ਕਿ ਪੰਦਰਾਂ ਅਗਸਤ ਦੇ ਫੰਕਸ਼ਨ ਨੂੰ ਲੈ ਕੇ ਜ਼ਿਲ੍ਹੇ ਦੀ ਸੁਰੱਖਿਆ, ਜ਼ਿਲ੍ਹੇ ਦੇ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਹੈਗਾ ਪੂਰੇ ਪੁਖਤਾ ਪ੍ਰਬੰਧ ਸਾਡੇ ਵੱਲੋਂ ਕੀਤੇ ਗਏ।
ਜੇਬ 'ਚ, ਜੇਬ 'ਚ ਫੋਨ ਬੰਦ। ਡੀਜੀਪੀ ਸਾਹਿਬ ਵੀ ਆਏ ਸੀ ਕੱਲ, ਕੋਈ ਵਿਸ਼ੇਸ਼ ਪ੍ਰੋਗਰਾਮ ਸੀ ਜੀ?
ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਨੇ ਜਿਹੜਾ ਹੈਗਾ ਕੱਲ੍ਹ ਇੱਕ ਸਪੈਸ਼ਲ ਮੀਟਿੰਗ ਜਿਹੜੀ ਹੈਗੀ ਬਠਿੰਡਾ ਤੇ ਮਾਨਸਾ ਦੇ ਪੁਲਿਸ ਅਫਸਰਾਂ ਦੀ ਲਈ, ਜਿਹਦੇ ਵਿੱਚ ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ, ਜਿਹਦੇ ਤਹਿਤ ਕਿ ਜਿਹੜੇ ਸੁਰੱਖਿਆ ਪ੍ਰਬੰਧ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ।
ਜੇਬ 'ਚ, ਜੇਬ 'ਚ, ਜੇਬ 'ਚ ਇਹਦੀ ਪੈਂਟ ਦੀ।
ਇਸ ਤੋਂ ਇਲਾਵਾ ਜਿਹੜੀ ਸਾਡੀ ਡਰੱਗਸ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਜਿਹੜਾ ਹੈਗਾ ਪੁਲਿਸ ਅਫਸਰਾਂ ਦੀ ਕਾਰਗੁਜ਼ਾਰੀ ਦੀ ਉਹਨਾਂ ਵੱਲੋਂ ਪ੍ਰਸ਼ੰਸਾ ਕੀਤੀ ਗਈ ਤੇ ਲੋੜੀਂਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਤਾਂ ਕਿ ਜਿਹੜੀ ਸਾਡੀ ਇਹ ਮੁਹਿੰਮ ਹੈ ਲੋਕਾਂ ਦੀ ਸੁਰੱਖਿਆ ਵਾਸਤੇ, ਉਹ ਲਗਾਤਾਰ ਜਾਰੀ ਰਹੇ।